ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Chacha Sinri ਤੇ। ਦੋਸਤੋ, sidhu moosewala ਦੇ ਬਾਰੇ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਦੋਸਤੋ, ਵਿਵਾਦਾਂ ਵਿੱਚ ਰਹਿਣ ਵਾਲੇ sidhu moosewala ਨੂੰ ਪੁਲਿਸ ਵੱਲੋਂ ਇੱਕ ਵੱਡਾ ਝਟਕਾ ਲੱਗਾ ਹੈ। ਹਾਂਜੀ ਦੋਸਤੋ, sidhu moosewala ਇੱਕ ਵਾਰ ਫਿਰ ਤੋਂ ਸਵਾਲਾਂ ਵਿੱਚ ਘਿਰ ਗਿਆ ਹੈ। sidhu moosewala ਤੇ ਕ੍ਰਾਈਮ ਬ੍ਰਾਂਚ ਵੱਲੋਂ ਪਰਚਾ ਦਰਜ ਕਰਵਾ ਦਿੱਤਾ ਗਿਆ ਹੈ। ਦੋਸਤੋ, sidhu moosewala ਜਿਸ ਦਾ ਕਿ ਕੁਝ ਕੁ ਦਿਨ ਪਹਿਲਾਂ sanju Song release ਹੋਇਆ ਹੈ, ਉਸ Song ਨੇ ਉਸ ਨੂੰ ਫਿਰ ਤੋਂ ਇੱਕ ਮੁਸੀਬਤ ਵਿੱਚ ਫਸਾ ਦਿੱਤਾ ਹੈ। ਦੋਸਤੋ, ਮੋਹਾਲੀ ਪੁਲਿਸ ਵੱਲੋਂ sidhu moosewala ਤੇ ਹਥਿਆਰਾਂ ਦੀ ਨੁਮਾਇਸ਼ ਕਰਨ ਤੇ ਪਰਚਾ ਦਰਜ ਕੀਤਾ ਗਿਆ ਹੈ ਅਤੇ ਕ੍ਰਾਈਮ ਬ੍ਰਾਂਚ ਵੱਲੋਂ ਹਾਈ ਕੋਰਟ ਅੱਗੇ ਇਹ ਅਪੀਲ ਕੀਤੀ ਹੈ ਕਿ sidhu moosewala ਦੀ ਅਗਾਊਂ ਜ਼ਮਾਨਤ ਰੱਦ ਕੀਤੀ ਜਾਵੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ sanju Song ਵਿੱਚ sidhu moosewala ਨੇ ਬਾਲੀਵੁੱਡ ਐਕਟਰ sanjay dutt ਨਾਲ ਆਪਣੀ ਤੁਲਨਾ ਕਰਦੇ ਹੋਏ ਗਾਇਆ ਸੀ ਕਿ ਜੱਟ ਉੱਤੇ ਕੇਸ ਜਿਹੜਾ sanjay dutt ਤੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ sanjay dutt ਤੇ ਦੇਸ਼ ਧਰੋਹੀ ਦਾ ਮਾਮਲਾ ਦਰਜ ਸੀ ਅਤੇ ਇਹ Song sidhu moosewala ਨੂੰ ਫਿਰ ਤੋਂ ਵਿਵਾਦਾਂ ਵਿੱਚ ਲੈ ਆਇਆ ਹੈ। ਇਸ ਪਰਚੇ ਤੋਂ ਬਾਅਦ ਲੱਗਦਾ ਹੈ ਕਿ sidhu moosewala ਦੀਆਂ ਮੁਸੀਬਤਾਂ ਹੋਰ ਵੀ ਵੱਧ ਸਕਦੀਆਂ ਹਨ। ਦੋਸਤੋ, ਸੰਜੂ ਗਾਣਾ ਜੋ ਕਿ ਸੁਪਰਹਿੱਟ ਸਾਬਤ ਹੋਇਆ ਹੈ, ਉੱਥੇ ਹੀ ਉਸ ਨੂੰ ਬਹੁਤ ਲੋਕਾਂ ਵੱਲੋਂ ਨਿੰਦਿਆ ਵੀ ਗਿਆ ਹੈ। ਐਸਪੀ ਅਵਨੀਤ ਕੌਰ ਸਿੱਧੂ ਤੋਂ ਲੈ ਕੇ ਸੁਖਪਾਲ ਸਿੰਘ ਖਹਿਰਾ ਵੱਲੋਂ sidhu moosewala ਨੂੰ ਨਸੀਹਤ ਦਿੱਤੀ ਗਈ ਸੀ। ਉਸ ਦੇ ਸਿੱਟੇ ਵਜੋਂ ਅੱਜ ਮੋਹਾਲੀ ਦੀ ਕ੍ਰਾਈਮ ਬ੍ਰਾਂਚ ਵੱਲੋਂ ਮੂਸੇਵਾਲੇ ਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ ਅਤੇ ਕੋਰਟ ਵਿੱਚ ਉਸ ਦੀ ਜ਼ਮਾਨਤ ਰੱਦ ਕਰਨ ਨੂੰ ਕਿਹਾ ਗਿਆ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਦੋਸਤੋ, sidhu moosewala ਤੇ ਪਰਚਾ ਸਹੀ ਹੈ ਜਾਂ ਗਲਤ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਪਲ ਪਲ ਦੀਆਂ ਅਪਡੇਟ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।